Cameraman focus focus focus.
ਤਵਾ ਵਿੰਗਾ ਹੋ ਗਿਆ। ਤੁਰਿਆ ਚੱਲ ਆਪੇ ਰੱਬ ਦਾ ਨਾਂ ਲੈ ਕੇ। ਕੋਈ ਵੇਲ ਦੀਦੀ ਦੂਦੀ ਨਹੀਂ ਆ, ਮਲਚਰ ਨਾਲ ਵੱਢੀਆਂ ਹੋਈਆਂ। ਆਪਣੀ ਮੱਕੀ ਜਿਹੜੀ ਸਭ ਤੋਂ ਪਹਿਲਾਂ ਬੀਜੀ ਸੀ ਆਪਾਂ, ਉੱਗਣ ਲੱਗ ਗਈ ਆ। ਖੁੱਭ ਗਈ ਓ ਵੀਰ ਜੀ, ਕਹਿੰਦੇ ਖੁੱਭਦੀ ਵੀ ਏਦਾਂ ਦੀ ਆ, ਜਦੋਂ ਖੁੱਭ ਜਾਂਦੀ ਫੇਰ ਨਹੀਂ ਕੋਈ ਕਹਿ ਸਕਦਾ ਵੀ ਪਰੇ ਹੋ ਜਾਓ, ਅਸੀਂ ਕੱਢ ਕੇ ਦਿਖਾਉਣੇ ਆ। ਅੱਗੇ ਹੁਣ ਟੋਜਨ ਪਾ ਕੇ ਪੰਗਾ ਲੈਣ, ਜੇ ਨਿਕਲ ਗਿਆ ਠੀਕ ਆ, ਨਹੀਂ ਤੇ ਫੇਰ ਬੋਰੀਆਂ ਹੀ ਲੱਥਣਗੀਆਂ। ਹੁਣ ਜੋਤੇ ਪਰੇ ਹੋ ਜਾ। ਅੱਜ ਇਹਦੀ ਰੇਲ ਬਣ ਰਹੀ ਆ, ਫੱਟੀ ਲੱਗੀ ਕਰਕੇ ਮੂਹਰੇ ਐਵੇਂ ਚੱਕ ਹੋਈ ਜਾਂਦਾ ਜ਼ਿਆਦਾ। ਦੇਖੋ ਟਰਾਲੇ ਦੀ ਅੱਜ ਚੱਲ ਗਏ ਡਿੱਗਰ। ਗੱਲ ਜੀ ਵੀਰ ਸਾਰਿਆਂ ਨੂੰ ਆ ਗਏ ਸੀ ਆਪਾਂ ਮੋਟਰ ਤੇ, ਦੋ ਡਿੱਗਰ ਪਹਿਲਾਂ ਚੱਲ ਗਏ ਆ ਤੇ ਉਧਰ ਕਰੰਡਾ ਵੱਜਣ ਲੱਗਾ ਟਾਈਮ ਨਾਲ ਹੀ। ਤੇ ਇੱਧਰ ਸੋਨੂੰ ਭਾਜੀ ਲਗਾ ਹੋਇਆ ਹਲਾਂ ਹਲਾਂ ਨੂੰ, ਜਿੱਥੇ ਜਿੱਥੇ ਮਿੱਟੀ ਝਾੜਨ ਝੋੜਨ ਜੀ ਪਹਿਲਾਂ ਡਿੱਗਰ ਸਾਫ਼ ਕਰਕੇ ਹਟਿਆ। ਤੇ ਬਾਕੀ ਚੱਲਦੇ ਆਪਾਂ ਵੀ ਦੂਜੀ ਮੋਟਰ ਤੇ, ਜਿੱਧਰ ਪਟਾਈ ਸ਼ੁਰੂ ਹੋਣੀ ਆ। ਕੱਢ ਲਿਆ ਸੀ ਅੱਜ 12 ਫੁੱਟਾ ਵੀ ਬਾਹਰ, ਤੇ ਤੜਕੇ ਭਾਜੀ ਹੋਣੀ ਉਧਰ ਮੱਕੀ ਵਾਲੀ ਪੈਲੀ 'ਚ ਦੋਵੇਂ ਟਰੈਕਟਰਾਂ ਮਗਰ 12 ਦਾ 9 ਫੁੱਟਾ ਪਾ ਕੇ ਲੈ ਕੇ ਗਏ ਸੀ। ਇਹ ਮਾਰ ਆਏ ਉਹ ਰੋਟਾਵੇਟਰ ਉਧਰ ਪੂਰਾ ਆਪਣਾ ਕਰ ਆਏ ਆ। ਹੁਣ ਮੱਕੀ ਬੀਜਾਂਗੇ ਥੋੜੀ ਦੇਰ ਨੂੰ, ਆ ਜਾਣੀ ਮਸ਼ੀਨ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮ ਥੋੜੀ ਦੇਰ ਤੱਕ, ਜਦੋਂ ਆ ਗਏ ਮੱਕੀ ਵਾਲੇ ਫਿਰ ਚੱਲਦੇ ਉਧਰ ਮੱਕੀ ਮੁੱਕੀ ਬੀਜ ਜਾਣੇ। ਬਾਕੀ ਮਲਚਰ ਵੀ ਆਪਣਾ ਬਾਹਰ ਹੀ ਖੜਾ ਹਜੇ, ਜਦੋਂ ਦਾ ਉਦੋਂ ਵੇਲਾਂ ਵੱਢੀਆਂ ਸੀ। ਬਾਕੀ ਤੁਹਾਨੂੰ ਉਹ ਵੀ ਚੈੱਕ ਕਰਾਉਣੇ ਆ ਵੀ ਥਾਂ ਕਿੱਦਾਂ ਦਾ ਹੋ ਗਿਆ, ਜਿਹੜਾ ਵੇਲਾਂ ਵੱਢੀਆਂ ਸੀ ਕਿੰਨਾ ਕੁ ਸੁੱਕ ਗਈਆਂ, ਕੀ ਹਿਸਾਬ ਆ, ਕੋਈ ਹਰੀ ਹੋਈ ਕਿੰਨੀ ਕੁ ਰਹਿ ਗਈ ਸੀ ਪਿੱਛੇ, ਉਹ ਚੀਜ਼ ਸਾਰਾ ਕੁਝ ਦਿਖਾਉਣਾ ਮੈਂ। ਹੋ ਗਏ ਚਾਲੂ ਡਿੱਗਰ, ਕਰੋ ਚੈੱਕ ਆਲੂ ਡਿੱਗਦਾ। ਬਾਕੀ ਦੋ ਡਿੱਗਰ ਦੂਜੇ ਬੰਨੇ ਚੱਲਦੇ ਆ। ਪੁਰਾਣਾ 60 ਆਪਣਾ ਇੱਧਰ ਚੱਲਣ ਡਿਆ, ਇੱਕ ਉਹ ਚੱਲਦਾ ਨਵਾਂ 60 ਆਪਣਾ ਨਵੇਂ ਡਿੱਗਰ ਨਾਲ, ਰਾਮਾਂ ਵਾਲਿਆਂ ਦੇ ਨਾਲ। ਤੇ ਉਹ ਚੱਲਦਾ ਆਪਣਾ ਮਹਿੰਦਰਾ ਪੁਰਾਣੇ ਡਿੱਗਰ ਨਾਲ ਹੀ ਆ ਉਹ ਵੀ। ਉਹੀ ਕੰਮ ਹੋ ਗਿਆ ਕਹਿੰਦੇ ਜਿਹਦਾ ਡਰ ਸੀ, ਤਵਾ ਵਿੰਗਾ ਹੋ ਗਿਆ।
ਕਰ।
ਕੀ ਕਰਾਂ,
ਮਾਰ।
ਮੇਰਾ ਹੋ ਗਿਆ ਤਵਾ ਵਿੰਗਾ ਸਾਈਡ ਵਾਲਾ। ਤੇ ਕਸਤਾ ਸਿੱਧਾ ਕਰਕੇ ਹੁਣ ਚੱਲ ਪਈ ਲੋਡਿੰਗ, ਉਧਰੋਂ ਕਰਾ ਲਿਆ ਲੋਡ ਆਪਾਂ, ਇੱਥੋਂ ਰਹਿ ਗਿਆ ਆ। हाँ हाँ, नीचे को पैर मत मारो आलू को।
हाँ चिल्ला इधर, focus focus cameraman focus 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 focus.
ਇਹ ਚੱਲੇ ਡਿੱਗਰ ਉਧਰ ਦੋ ਚੱਲ ਗਏ, ਇੱਕ ਚੱਲਾ ਤੇ ਟਰਾਲੀ ਲੋਡ ਹੋਈ ਜਾਂਦੀ ਇੱਧਰ।
ਚੁੱਕਿਆ ਜਾਣਾ ਮਾਲ, ਫਿਰ ਚੱਲਦੇ ਉੱਧਰ ਆਪਾਂ। ਆ ਗਏ ਆਪਾਂ ਦੂਜੀ ਮੋਟਰ ਤੇ ਵੀ ਚੱਲੀ ਜਾਂਦਾ ਕੰਮ ਇੱਧਰ। ਤੇ ਇਹਨਾਂ ਦੀ ਆਪਣੇ ਬੰਦਿਆਂ ਦੀ ਆਪਾਂ ਰੋਟੀ ਰੂਟੀ ਲੈ ਆਏ ਸਾਰਿਆਂ ਦੀ, ਚਾਹ ਤੇ ਰੋਟੀ ਦੁਪਹਿਰ ਦੀ ਲੱਗੇ ਹੋਏ। ਹੁਣੇ ਬੰਨੇ ਬੁੰਨੇ ਪੱਟ ਕੇ ਹਟੇ ਆ ਜੇ, ਹੁਣੇ ਸ਼ੁਰੂ ਕੀਤਾ ਇੱਧਰ। ਉੱਧਰੋਂ ਵੀ ਚੱਕੀ ਜਾਂਦੇ ਮਾਲ ਤੇ ਗਿੱਲਾ ਪੂਰਾ, ਇੱਧਰੋਂ ਵੀ ਮਿੱਟੀ ਕੰਮ। ਬਾਕੀ ਆਲੂ ਸਾਫ਼ ਹੋਈ ਜਾਂਦਾ, ਧੁੱਪ ਤਿੱਖੀ, ਨਾਲ ਦੀ ਨਾਲ ਮਿੱਟੀ ਝੜੀ ਜਾਣੀ। ਉਹ ਕੱਢਦਾ ਸਲਿੱਪਾਂ ਪੂਰੀਆਂ ਗਿੱਲੇ ਦਾ ਕਰਕੇ। ਰੋਟੀ ਭਾਜੀ ਨੇ ਤਾਂ ਆ ਗਿਆ ਲਾਤਾ ਮੈਨੂੰ। ਹੁਣ ਚੱਲਦੇ ਆਪਾਂ ਉੱਧਰ ਅੰਕਲ ਕੋਲ, ਉਹਨੂੰ ਭੇਜਦੇ ਰੋਟੀ ਖਾਣ ਤੇ ਬਹਿੰਦੇ ਆਪਾਂ ਟਰੈਕਟਰ ਤੇ ਚੱਲ ਕੇ। ਪੂਰੀ ਲਾਲਾ ਲਾਲਾ ਕਰਾਉਂਦੇ ਇਹ ਆਪਸ 'ਚ ਇੱਦਾਂ ਲੜਦੇ ਨਾ ਛੱਡ ਗੱਲਾਂ ਤੋਂ, ਪਰ ਉੱਦਾਂ ਵਾ ਵੀ ਕੋਈ ਹਾਂ ਜਿੱਦਾਂ ਹੁਣ ਦੋ ਪਾਰਟੀਆਂ ਸਾਡੇ ਕੋਲ, ਠੀਕ ਆ, ਇੱਕ ਦੇ ਮਤਲਬ 10 ਕੁ ਜਣੇ ਆ, ਜੇ ਦੂਜੀ ਪਾਰਟੀ ਨੂੰ ਦੂਜੇ ਬੰਦੇ ਨੂੰ ਕਿਸੇ ਨੇ ਕੁਛ ਕਹਿ ਤਾ ਨਾ, ਸਾਰੇ ਮਿੰਟ 'ਚ ਇਕੱਠੇ ਵੀ ਤੂੰ ਕਹਿ ਕਿੱਦਾਂ ਦਿੱਤਾ, ਮਿੰਟ ਲਾਉਂਦੇ ਮਿੰਟ, ਆਪਸ 'ਚ ਜੋ ਮਰਜ਼ੀ ਕਰੀ ਜਾਣ, ਇੰਨਾ ਚੀਕਦੇ ਇੱਕ ਦੂਜੇ 'ਤੇ, ਕੁਝ ਨਹੀਂ, ਕੋਈ ਲੈਣਾ ਦੇਣਾ ਨਹੀਂ ਹੁੰਦਾ ਜਿੱਦਾਂ ਇੱਦਾਂ। ਪਰ ਕੋਈ ਮਾੜਾ ਜਿਹਾ ਦੂਜਾ ਕਹਿ ਦੇਵੇ ਸਹੀ, ਨਾਲ ਹੀ ਮਿੰਟਾਂ 'ਚ ਹੀ ਇਕੱਠੇ ਹੋ ਜਾਂਦੇ, ਉਹਨਾਂ ਦੁਆਲੇ ਹੋ ਜਾਂਦੇ। ਬਾਕੀ ਚਲੋ ਰੱਬ ਸੁੱਖ ਰੱਖੇ, ਚੱਲਦਾ ਹੀ ਰਹਿੰਦਾ ਇੰਨਾ ਕੁ ਕੰਮਾਂ ਕਾਰਾਂ 'ਚ। ਤੇ ਪੱਟਦੇ ਹਾਂ ਆਪਾਂ ਆਲੂ, ਅੰਕਲ ਨੂੰ ਭੇਜਦੇ ਹਾਂ ਉੱਧਰ। ਮੈਂ ਬਣਾ ਕੇ ਆਇਆ ਆਟੋ ਪਾਇਲਟ ਔਨ ਕਰਕੇ ਇਹਦਾ ਤੇ ਛੱਡ ਕੇ ਆਪਾਂ ਚੱਲੇ ਆਂ ਬਾਈ, ਆਪੇ ਸਾਂਭ ਲੈਣਗੇ। ਮੈਨੂੰ ਫੋਨ ਆ ਗਿਆ, ਜ਼ਰੂਰੀ ਜਾਣਾ ਪੈਣਾ ਦੂਜੇ ਬੰਨੇ। ਤੇ ਪਹੁੰਚ ਚੱਲਾ ਅੰਕਲ ਉਹਦੇ, ਇੱਦਾਂ ਹੀ ਛੱਡਤਾ ਸੀ ਮੈਂ ਖੇਲਾਂ 'ਚ ਪਾ ਕੇ ਤੇ ਤੁਰਿਆ ਚੱਲ ਆਪੇ ਰੱਬ ਦਾ ਨਾਂ ਲੈ ਕੇ। ਆ ਗਏ ਆਪਾਂ ਇੱਧਰ, ਇੱਧਰ ਮੱਕੀ ਬੀਜਣ ਡੇ ਆਪਣੀ ਮੋਟਰ ਤੇ। ਆ ਖੜਾ ਆਪਣਾ ਝੋਟਾ ਅੱਜ ਇੱਧਰ ਤੇ ਦਿਨੇਸ਼ ਅੱਜ ਆਪਣਾ ਇੱਥੇ ਸੀ ਲੱਗਾ ਹੋਇਆ ਗਲ ਭਾਜੀ ਆ ਤੇ ਚੱਲੀ ਜਾਂਦੇ ਮੱਕੀ ਬੀਜਣ। ਬਸ ਆ ਰਹਿ ਗਿਆ ਇੱਥੋਂ ਥੋੜ੍ਹਾ ਜਿਹਾ ਤੇ ਥੋੜ੍ਹਾ ਇੱਧਰ ਰਹਿ ਗਿਆ ਤੇ ਇਹ ਬੀਜ ਕੇ ਹੋ ਜਾਣਾ ਵਿਹਲੇ ਬਸ, ਹੋਰ ਘੰਟੇ ਅੱਧੇ ਘੰਟੇ ਨੂੰ ਹੋ ਜਾਊਗਾ। ਆ ਗਏ ਵੀਰ ਜੀ ਆਪਾਂ ਦੂਜੀ ਮੋਟਰ ਵੱਲ ਤੇ ਤੁਹਾਨੂੰ ਜਿੱਦਾਂ ਮੈਂ ਕਿਹਾ ਸੀ ਆਪਾਂ ਦਿਖਾਉਣੇ ਤੁਹਾਨੂੰ ਜਿੱਥੇ ਆਪਾਂ ਮਲਚਰ ਨਾਲ ਵੇਲਾਂ ਵੱਢੀਆਂ ਸੀਗਾ ਤੇ ਉਹਦਾ ਕੀ ਰਿਪੋਰਟ ਆ ਕਰ ਸਕਦੇ ਆ। ਕੋਈ ਵੇਲ ਦੀਦੀ ਦੂਦੀ ਨਹੀਂ ਆ, ਮਲਚਰ ਨਾਲ ਵੱਢੀਆਂ ਹੋਈਆਂ। ਤੇ ਆਹ ਜਿਹੜਾ ਆਲੂ ਨੰਗਾ ਹੋਇਆ ਇਹ ਮੀਂਹ ਕਰਕੇ ਹੋਇਆ ਵਾ, ਵੀ ਕੱਟ ਕੁੱਟ ਨਹੀਂ ਗਾ। ਆਹ ਮੀਂਹ ਪਿਆ ਨਾ ਜਿਹੜਾ, ਉੱਤੋਂ ਮਿੱਟੀ ਜਿਹੜੀ ਮਾੜਾ ਮੋਟਾ ਸੀ ਉਹ ਲੱਥ ਗਈ ਆ। ਬਾਕੀ ਆਹ ਮਲਚਰ ਨਾਲ ਵੱਢੀਆਂ ਵੇਲਾਂ ਵਾ, ਤੁਸੀਂ ਚੈੱਕ ਕਰ ਸਕਦੇ ਆ। ਤੇ ਆਹ ਜਿਹੜੀਆਂ ਵਿੱਚ ਛੱਡੀਆਂ ਸੀ, ਗੱਪ ਕੋਈ ਨਹੀਂ, ਤੁਹਾਡੇ ਸਾਹਮਣੇ ਆ। ਤੇ ਆਹ ਜਿੱਦਾਂ ਡਿੱਗੀ ਹੋਈ ਵੇਲ ਸੀ ਆਹ ਇਹ ਇੱਦਾਂ ਰਹਿ ਗਈ ਜਿਹੜੀ ਉਹ ਛੱਡੀ ਹੋਈ ਆ, ਕੋਈ ਕਿਤੇ ਕਿਤੇ ਹਰੀ ਹੋਈ ਆ ਦੁਬਾਰਾ, ਨਹੀਂ ਤਾਂ ਓਕੇ ਆ। ਉੱਦਾਂ ਚੈੱਕ ਕਰ ਲਓ ਤੁਸੀਂ, ਕਿਤੇ ਕੋਈ ਵੇਲ ਹੀ ਆ, ਕੋਈ ਕੋਈ ਟਾਹਣੀ, ਨਹੀਂ ਤਾਂ ਮਲਚਰ ਨਾਲ ਵੱਢੀ ਹੋਈ ਵੇਲ ਆ ਸਾਰੀ ਆਪਣੀ।
ਆ ਵਿੱਚ ਘਾਹ ਘੂਹ ਤੇ ਬਥੇਰਾ ਉੱਗਿਆ ਉੱਦਾਂ, ਦੁਬਾਰਾ ਦੋ ਮੀਂਹ ਪੈ ਗਏ ਉਸ ਤੋਂ ਬਾਅਦ। ਤੇ ਆਹ ਤੇ ਜਿੱਦਾਂ ਹੁਣ ਆਹ ਵੇਲ ਸੀ, ਆਹ ਇੱਥੇ ਰਹਿ ਗਈ ਆਹ ਤੇ ਟਾਹਣੀ ਥੱਲੇ ਨੂੰ ਇੱਦਾਂ ਹੋ ਕੇ, ਤੇ ਇਹ ਵਿੱਚ ਨਹੀਂ ਆਈ, ਨਹੀਂ ਤਾਂ ਇਹ ਵੀ ਚੱਕੀ ਜਾਣੀ ਸੀ ਤਾਂ ਕਰਕੇ। ਬਾਕੀ ਆਹ ਪੂਰਾ ਐਂ ਸੁੱਕ ਗਈਆਂ ਵੇਲਾਂ, ਓਕੇ ਹੋ ਗਈਆਂ ਜਮਾਂ। ਦੇਖ ਸਕਦੇ ਤੁਸੀਂ ਪ੍ਰੋਪਰ ਆ, ਕੋਈ ਐਡਾ ਨਹੀਂ ਹੈਗਾ। ਤੇ ਆੜਾਂ ਦੇ ਵੀ ਕੋਈ ਐਡਾ ਖਾਸ ਕੰਮ ਨਹੀਂ ਹੈਗਾ ਸੀ ਜਿਹੜਾ ਸੀ ਆਲੂ ਉਦੋਂ ਮੈਂ ਢੱਕ ਢੁੱਕ ਦਿੱਤੇ। ਆਹ ਬੂਟੀ ਬਾਟੀ ਜ਼ਰੂਰ ਵਿੱਚ ਉੱਗੀ ਹੋਈ ਆ। ਬਾਕੀ ਆ ਤੁਸੀਂ ਮਲਚਰ ਦੀ ਰਿਪੋਰਟ ਚੈੱਕ ਕਰ ਸਕਦੇ, ਜਮਾਂ ਓਕੇ, ਕੁਛ ਖਾਸ ਹੈ ਨਹੀਂ। ਕੋਈ ਕੋਈ ਵੇਲ ਬੂਟਾ ਰਹਿ ਹੀ ਜਾਂਦਾ, ਚਲੋ ਹੱਥ ਨਾਲ ਵੱਢਣ ਲੱਗੇ ਵੀ ਰਹਿ ਹੀ ਜਾਂਦਾ ਕਿਤੇ ਨਾ ਕਿਤੇ, ਤੇ ਉਹੀ ਚੀਜ਼ ਆ। ਕਰ ਲਓ ਚੈੱਕ। ਤੇ ਇਹੀ ਆਪਣਾ ਆਹ ਵਾਲੀਆਂ ਜਿਹੜੀਆਂ ਆਹ ਹੱਥ ਨਾਲ ਵੱਢੀਆਂ ਹੋਈਆਂ, ਉਹਦੇ ਨਾਲ ਹੀ ਉੱਧਰਲਾ ਪਲਾਟ ਮਲਚਰ ਨਾਲ ਮਾਰਿਆ ਸੀ ਆਪਾਂ, ਤਾਂ ਹੱਥ ਨਾਲ। ਦੇਖੋ ਥੋੜ੍ਹਾ ਹੀ ਫਰਕ ਆ, ਕੋਈ ਜ਼ਿਆਦਾ ਖਾਸ ਨਹੀਂ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਣਾ। ਆਹ ਦੇਖ ਲਓ, ਆਹ ਉੱਪਰੋਂ ਗੋਲ ਪਈਆਂ ਤੇ ਆਹ ਮਲਚਰ ਨਾਲ ਵੱਜੀਆਂ ਹੋਈਆਂ, ਆਹ ਸਿੱਧੀਆਂ ਹੋਈਆਂ, ਚੌੜੀਆਂ ਹੋਈਆਂ ਉੱਪਰੋਂ, ਤਾਂ ਕਰਕੇ ਆਹ ਜਿਹੜੀ ਕੋਈ ਕੋਈ ਰਹਿ ਜਾਂਦੀ ਵੇਲ ਮਾੜੀ ਮੋਟੀ, ਉਹ ਜ਼ਰੂਰ ਛੱਡੀ ਇਹਨੇ, ਬਾਕੀ ਜਮਾਂ ਓਕੇ ਆ। ਵੀ ਬੰਦਾ ਕਰ ਸਕਦਾ, ਐਡੀ ਕੋਈ ਗੱਲ ਨਹੀਂ ਹੈਗੀ ਵੀ ਜੇ ਚਲਾਉਣਾ ਮਲਚਰ। ਤੇ ਆਹ ਵੀਰ ਜੀ ਆਪਣੀ ਮੱਕੀ ਜਿਹੜੀ ਸਭ ਤੋਂ ਪਹਿਲਾਂ ਬੀਜੀ ਸੀ ਆਪਾਂ, ਤੁਹਾਨੂੰ ਚੈੱਕ ਕਰਾਉਂਦੇ ਆ, ਇਹਦੀ ਵੀ ਉੱਗਣ ਲੱਗ ਗਈ ਆ। ਆਹ ਦੇਖ ਲਓ ਜੀ। ਤੇ ਇਹਨੂੰ ਆਪਾਂ ਪਾਣੀ ਕੋਈ ਨਹੀਂ ਲਾਇਆ, ਸਿੱਧਾ ਮੀਂਹ 'ਤੇ ਹੀ ਛੱਡੀ ਸੀ ਇਹ, ਵੀ ਜਦੋਂ ਪਤਾ ਲੱਗ ਗਿਆ ਸੀ ਵੀ ਮੀਂਹ ਆ ਜਾਣਾ। ਤੇ ਆਹ ਦਾਣੇ ਨਿਕਲਣ ਲੱਗ ਗਏ, ਦੇਖ ਲਓ ਤੁਸੀਂ, ਚੈੱਕ ਕਰ ਸਕਦੇ ਆ। ਤੇ ਹਜੇ ਘੱਟ ਆ, ਚਲੋ ਸਾਰੇ ਪਾਸੇ ਨਹੀਂ ਗੇ, ਥੋੜ੍ਹੇ ਨਿਕਲੇ, ਹਜੇ ਨਿਕਲੀ ਆਉਂਦੀ, ਤੁਰੇ ਆਉਂਦੇ ਆ, 2-4 ਦਿਨਾਂ 'ਚ ਹੋ ਜਾਊਗਾ ਪ੍ਰੋਪਰ। ਤੇ ਬਾਕੀ ਇੱਦਾਂ ਵਾ ਵੀ ਸਾਰੇ ਕਈਆਂ ਨੇ ਜਿੱਦਾਂ ਬਹੁਤ ਗੇਤੀ ਲਾਈ ਸੀ ਮੱਕੀ, ਜਿਹੜੀ ਹੁਣ ਲੱਗੀ ਆ, ਇਹਨਾਂ ਦਾ ਥੋੜ੍ਹਾ ਹੀ ਫਰਕ ਰਹਿ ਜਾਂਦਾ ਵਾ ਮੌਸਮ ਦਾ ਕਰਕੇ, ਕਿਉਂਕਿ ਜਿਹੜੀ ਪਹਿਲਾਂ ਦੀ ਮੱਕੀ ਲੱਗੀ ਆ ਨਾ, ਮੌਸਮ ਕਰਕੇ ਇੰਨੀ ਛੇਤੀ ਉੱਗਦੀ ਨਹੀਂ, ਉਹ ਹੁਣ ਨਿਕਲਦੀ ਪਈ ਆ। ਤੇ ਜਿਹੜੀ ਹੁਣ ਲੱਗੀ ਆ 4-5 ਦਿਨ ਪਹਿਲਾਂ ਤੇ ਜਿਹੜੀ ਕਿਤੇ 15-10 ਦਿਨ ਪਹਿਲਾਂ ਲੱਗੀ ਆ, ਉਹ 'ਚ ਥੋੜ੍ਹਾ ਹੀ ਫਰਕ ਆ ਵੀ ਇਕੱਠੀ ਜਿਹੀ ਨਿਕਲੀ ਆਉਂਦੀ ਆ, ਵੀ ਹੁਣ ਧੁੱਪ ਪੂਰੀ ਪ੍ਰੋਪਰ ਲੱਗਣ ਲੱਗ ਗਈ ਤਾਂ ਕਰਕੇ। ਬਾਕੀ ਇਹ 'ਚ ਥੋੜ੍ਹੀ ਥੋੜ੍ਹੀ ਦਾਣੇ ਨਿਕਲ ਆਏ ਸਾਡੇ ਵੀ, ਹੌਲੀ ਹੌਲੀ ਚੱਲੂਗੀ, ਸਾਰੀ ਨਿਕਲ ਆਊਗੀ, ਪਾਣੀ ਲੱਗ ਜਾਣਾ ਇਹ ਤੋਂ ਬਾਅਦ। ਕਰਦੇ ਸ਼ੁਰੂ 2-4 ਦਿਨਾਂ ਤੱਕ। ਆਹ ਦੇ ਆ ਇੱਥੇ ਬੂਟੇ ਉੱਗੇ ਪਏ ਪ੍ਰੋਪਰ।
ਤਾਂ ਕਰਕੇ ਕੋਈ ਐਡੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਟੈਂਪਰੇਚਰ ਦੇ ਹਿਸਾਬ ਨਾਲ ਹੀ ਹੁੰਦਾ ਸਾਰਾ ਬੀਜ ਉੱਗਣਾ। ਵੀ ਐਡੀ ਛੇਤੀ ਜਾਂ ਜਿੱਦਾਂ ਕਾਹਲੀ ਕਈ ਵੀਰ ਬਹੁਤ ਕਰ ਜਾਂਦੇ, ਉਹ ਹਿਸਾਬ ਨਹੀਂ ਗਾ। ਵੀ ਟੈਂਪਰੇਚਰ ਜਦੋਂ ਉਹਨੂੰ ਸੈੱਟ ਮਿਲੂਗਾ, ਉਸ ਹਿਸਾਬ ਨਾਲ ਨਿਕਲਣੀ, ਕਿਉਂਕਿ ਵਿੱਚ ਮੀਂਹ ਮੂੰਹ ਵੀ ਪੈ ਗਿਆ ਸੀਗਾ ਤੇ ਜਿਹੜੀ ਜ਼ਿਆਦਾ ਅਗੇਤੀ ਸੀ ਉਦੋਂ ਟੈਂਪਰੇਚਰ ਦਾ ਫਰਕ ਸੀ ਹੁਣ ਨਾਲੋਂ। ਹੁਣ ਲੱਗੀ ਜਿਹੜੀ ਆ ਥੋੜ੍ਹੀ, ਉਹ ਛੇਤੀ ਨਿਕਲਦੀ ਆ, ਉਹ ਥੋੜ੍ਹੇ ਦਿਨ ਲੈਂਦੀ। ਜਿਹੜੀ ਪਹਿਲੀ ਲੱਗੀ ਹੋਈ ਆ, ਉਹ ਥੋੜ੍ਹਾ ਲੇਟ ਨਿਕਲਦੀ ਪਈ ਆ। ਬਾਕੀ ਰਲ ਜਾਣੀਆਂ ਇਹ ਇਕੱਠੀਆਂ, ਥੋੜ੍ਹਾ ਹੀ ਫਰਕ ਹੁੰਦਾ। ਓ ਜੋਤੇ ਲੱਗਦਾ ਜ਼ੋਰ ਪੂਰਾ ਝੋਟੇ ਦਾ। ਟਰਾਲੀ ਪੂਰੀ ਖੁੱਬੀ ਜਾਣ ਡਈ ਆ। ਓ ਜੋਤੇ, ਉਹ ਥੋੜ੍ਹੀ ਜਿਹੀ ਰਹਿ ਗਈ, ਥੋੜ੍ਹੀ ਜਿਹੀ। ਓ ਜੋਤੇ, ਓ ਰੁਕ ਜਾ, ਬਹੁਤ ਟੋਆ ਪੈ ਗਿਆ ਫੇਰ, ਟੋਆ ਬਹੁਤ ਪੈ ਗਿਆ, ਰੁਕ ਜਾ। ਲੱਗਾ ਜੋਬਰ ਦੁਬਾਰਾ ਜ਼ੋਰ ਲਾਉਣ, ਚੱਲ। ਤੇ ਦੇਖਦੇ ਹੁਣ ਕੀ ਬਣਦਾ। ਓ ਮਗਰ ਦੀ ਲਿਆ। ਓ ਰਹਿਣ ਦੇ, ਜ਼ੋਰ ਨਹੀਂ ਬਣਦਾ। ਕਰੋ ਚੈੱਕ, ਇੰਨੀ ਬਹਿ ਗਈ ਆ। ਤੇ ਹੁਣ ਦੇਖਦੇ ਜਾਂ ਤਾਂ ਟੋਚਨ ਪਾਉਣੇ ਆ। ਬਾਹਲਾ ਧੱਕਾ ਕੀਤੇ ਵੀ ਨਹੀਂ ਸੂਤ ਆਉਣ ਡਿਆ, ਖੌਰੂ ਪਾਈ ਜਾਂਦਾ ਟਰੈਕਟਰ ਮੋਹਰਿਓਂ। ਹਾਂ ਦੇਖ ਲਓ, ਖੌਰੂ ਚੈੱਕ ਕਰੋ ਤੁਸੀਂ, ਮਿੱਟੀ ਬਾਹਲੀ ਗਿੱਲੀ ਆ, ਟਰੈਕਟਰ ਕੀ ਕਰਨ, ਹੋਰ ਕੋਈ ਗੱਲ ਨਹੀਂ। ਤੇ ਹੁਣ ਦੇਖਦੇ ਜਾਂ ਤਾਂ ਉਹ ਮਗਰ ਲਾ ਕੇ ਚਾੜ੍ਹਦਾ ਜਾਂ ਤਾਂ ਉਹਨੂੰ ਲਾਵਾਂਗੇ ਮਗਰ।
ਕਹਿੰਦੇ ਕੀ ਹੋ ਗਿਆ, ਖੁੱਭ ਗਈ ਓ ਵੀਰ ਜੀ। ਕਹਿੰਦੇ ਖੁੱਭਦੀ ਵੀ ਏਦਾਂ ਦੀ ਆ, ਜਦੋਂ ਖੁੱਭ ਜਾਂਦੀ ਫੇਰ ਨਹੀਂ ਕੋਈ ਕਹਿ ਸਕਦਾ ਵੀ ਪਰੇ ਹੋ ਜਾਓ, ਅਸੀਂ ਕੱਢ ਕੇ ਦਿਖਾਉਣੇ ਆ। ਜਾਂ ਤਾਂ ਪਊਗਾ ਇੱਕ ਟਰੈਕਟਰ ਟੋਚਨ ਹੋਰ ਚੱਜ ਨਾਲ, ਜਾਂ ਫੇਰ ਬੋਰੀਆਂ ਹੀ ਲੱਥਣਗੀਆਂ ਸਿੱਧੀਆਂ। ਬਾਕੀ ਲੱਗੇ ਹੁਣ ਟੋਚਨ ਪਾ ਕੇ ਪੰਗਾ ਲੈਣ, ਜੇ ਨਿਕਲ ਗਿਆ ਠੀਕ ਆ, ਨਹੀਂ ਤੇ ਫੇਰ ਬੋਰੀਆਂ ਹੀ ਲੱਥਣਗੀਆਂ ਹੁਣ। ਥਾਂ ਜ਼ਿਆਦਾ ਗਿੱਲਾ, ਨਹੀਂ ਤਾਂ ਉੱਦਾਂ ਤਾਂ ਲੈ ਜਾਂਦਾ ਇਹ ਆਰਾਮ ਨਾਲ ਹੀ। ਥਾਂ ਦਾ ਪੰਗਾ, ਥਾਂ ਬੜਾ ਗਿੱਲਾ। ਦੇਖੋ ਖੌਰੂ ਪਾਇਆ ਟਰੈਕਟਰ ਨੇ ਵੀ। ਚਲੋ ਬਈ, ਚਲੋ ਬਈ, ਹੋ ਜਾਓ ਦੋਵੇਂ ਡਰਾਈਵਰ।
ਚੱਲ।
ਜੋਤੇ ਪਰੇ ਹੋ ਜਾ। ਓ ਰੁਕ ਜਾ, ਓ ਪਰੇ ਹੋ ਯਾਰ, ਜੋਤੇ ਪਰੇ ਹੋ। ਚਲੋ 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 ਚਲੋ, ਲੈ ਗਿਆ ਜੀ, ਸਰ ਗਿਆ ਜੀ, ਸਰ ਗਿਆ ਜੀ, ਸਰ ਗਿਆ ਜੀ, ਲੈ ਗਏ ਬਈ, ਲੈ ਗਏ ਬਈ, ਲੈ ਗਏ ਬਈ। ਓ ਲਈ ਚੱਲ ਯਾਰ, ਹੁਣ ਰੋਕੋ ਨਾ। ਪੂਰਾ ਟਰਾਲਾ ਆਪਣਾ ਬਹਿੰਦਾ ਆਉਂਦਾ। ਓ ਬੈਗ ਲੈ ਲੈ, ਗਿੱਲਾ ਥਾਂ। ਦੇਖੋ ਟਰਾਲੇ ਥੱਲੇ। ਓ ਬੈਗ ਲੈ, ਬੈਗ ਲੈ, ਪੂਰਾ ਬੈਗ ਲੈ ਜਾ। ਓ ਜੋਤੇ ਰੋਕੀਂ ਨਾ, ਪੂਰਾ ਬੈਗ ਲੈ ਜਾ। ਖੁੱਭ ਗਿਆ ਬਹੁਤ, ਬੈਗ ਲੈ ਜਾ ਪੂਰਾ। ਚੱਕ ਹੁੰਦਾ ਫੱਟੀ ਲਾਈ ਦਾ ਕਰਕੇ ਝੋਟਾ ਵੀ ਮੋਹਰਿਓਂ। ਤੇ ਕਰੋ ਚੈੱਕ ਜਾਂਦਾ। ਅੱਜ ਇਹਦੀ ਰੇਲ ਬਣ ਰਹੀ ਆ। ਫੱਟੀ ਲੱਗੀ ਹੋਈ ਆ ਤਾਂ ਮੂਹਰਿਓਂ ਚੱਕ ਹੁੰਦਾ, ਉੱਦਾਂ ਏਡੀ ਛੇਤੀ ਚੱਕ ਨਹੀਂ ਹੁੰਦਾ ਪੂਰਾ। ਵੀਰੇ ਬੋਰਾ ਹਟਾ ਦੇ। ਤੇ ਚੈੱਕ ਕਰੋ। ਕੰਮ ਜੋਰਾਂ ਤੇ ਆ ਪੂਰਾ, ਖਤਰਨਾਕ ਹੋਣ ਡਿਆ। ਖੌਰੂ ਵੇਖੋ ਪਿਆ। ਫੱਟੀ ਲੱਗੀ ਕਰਕੇ ਮੂਹਰਿਓਂ ਐਵੇਂ ਚੱਕ ਹੋਈ ਜਾਂਦਾ ਜ਼ਿਆਦਾ। ਨਹੀਂ ਚੜ੍ਹਦਾ ਯਾਰ, ਮੂਹਰਲੇ ਟਾਇਰ ਜ਼ੋਰ ਹੀ ਨਹੀਂ ਲਾਉਣ ਦਿੰਦੇ, ਚੱਕਿਆ ਜਾਂਦਾ ਫੱਟੀ ਲਾ ਕੇ। ਓਏ ਇਹਨੂੰ ਕਹਿ ਫੱਟੀ ਨਾ ਲਾ, ਮੂਹਰਲੇ ਟਾਇਰ ਜ਼ੋਰ ਹੀ ਨਹੀਂ ਲੱਗਣ ਦਿੰਦਾ। ਤੇ ਇੱਥੇ ਆ ਕੇ ਤੁਹਾਨੂੰ ਪਤਾ ਹੀ ਆ, ਫੇਰ ਖੌਰੂ ਪੈ ਗਿਆ ਵਾ। ਤੇ ਦੇਖਦੇ ਹੁਣ ਕੀ ਬਣਦਾ।
ਦੇਖ ਲਓ, 2-2 3-3 ਫੁੱਟ ਟੋਏ ਪਾਤੇ ਆ ਮੰਡੀਰ ਨੇ। ਖੌਰੂ ਵੇਖੋ ਹੁਣ ਲੱਗੇ ਆ ਫੇਰ ਦੁਬਾਰਾ ਜ਼ੋਰ ਲਵਾਉਣ ਮਾੜਾ ਜਿਹਾ। ਇਹ ਲੈ ਗਿਆ ਈ ਉਹ, ਸ਼ੁਕਰ ਆ ਬਾਬੇ ਦਾ, ਸੌਖੇ ਹੋਏ ਮਾੜਾ ਜਿਹਾ। ਆ ਚੱਕੋ ਯਾਰ ਉਧਰ, ਉਹ ਉੱਥੇ ਰੱਖ ਲੈਣੀ ਜੋ ਤੇ ਲੈ ਜਾ ਓਏ। ਤੁਹਾਨੂੰ ਭਾਜੀ ਮਗਰ ਮਗਰ ਜਾਈਂ, ਆਲੂ ਨਾ ਡਿੱਗਣ।
ਬੋਰੀਆਂ ਤਾਂ ਲਾਈਆਂ ਹੋਈਆਂ ਵਾ।
ਉਹ ਭਰਾਵਾ ਮਗਰ ਮੁਗਰ ਧਿਆਨ ਰੱਖ ਲਈ ਮਾੜਾ ਜਿਹਾ। ਤੇ ਦੇਖੋ ਚੜ ਗਿਆ ਖੌਰੂ, ਬਾਕੀ ਪੂਰਾ ਪਾਇਆ ਵਾ। ਫੁੱਟ ਫੁੱਟ ਦਾ ਟੋਆ ਪਾਤਾ, 2-2 ਫੁੱਟ ਦਾ। ਲੀਹਾਂ ਲੂਹਾਂ ਪੂਰ ਕੇ ਖੌਰੂ ਦੇਖੋ ਸੜਕ ਤੇ ਵੀ।
ਸਾਰੇ ਆਲੂ ਪੱਟੇ ਗਏ ਆ। ਟਰਾਲੀ ਪਹਿਲੇ ਦਿਨ ਖੁੱਭੀ ਭਾਜੀ।
ਦੂਜੇ ਦਿਨ ਵੀਰ, ਇੱਕ ਦਿਨ ਹੋਰ ਖੁੱਭ ਚੁੱਕੀ ਆ।
ਛੋਟੀ ਜਿਹਾ ਟਰਾਲਾ ਇੱਕ ਪਹਿਲੇ ਦਿਨ ਖੁੱਭਾ।
ਨਹੀਂ, ਆਹ ਤਾਂ ਖੁੱਭੀ ਦਾ ਤਾਂ ਕੋਈ ਮਸਲਾ
ਆਹ ਮਤਲਬ ਨਹੀਂ, ਧੱਕੇ ਨਾਲ ਖੁੱਭੀ ਆ ਅੱਜ ਤਾਂ। ਉਹ ਮੰਨਦਾ ਮੈਂ, ਉਹ ਸਹੀ ਸੀ, ਇੱਥੇ ਤਾਂ ਧੱਕੇ ਨਾਲ ਹੋ ਗਿਆ ਕੰਮ ਥੋੜਾ। ਇੱਥੇ ਪਹਿਲਾਂ ਨਹੀਂ ਨਾ ਸੋਚਿਆ ਆਪਾਂ। ਹਾਂ ਚਲੋ ਕੋਈ ਨਹੀਂ, ਨਿਕਲ ਗਈ ਆ, ਬਾਬਾ ਸੁੱਖ ਰੱਖੇ, ਹੁਣ ਹੋਰ ਨਾ ਖੁੱਭੇ ਤੇ ਟਾਈਮ ਨਾਲ ਵਿਹਲੇ ਹੋਈਏ। ਚਲੋ ਵੀ ਆ ਗਏ ਸੀ ਆਪਾਂ, ਮਹਿੰਦਰਾ ਲੋਡ ਹੋਣ ਡਿਆ ਇੱਧਰ, ਦੂਜੀ ਟਰਾਲੀ ਲੈ ਕੇ ਉਹ ਖੜੀ ਤੇ ਆਹ ਬਹਿੰਦਾ ਜਾਂਦਾ ਸੀ ਮਹਿੰਦਰਾ ਵੀ, ਇੰਨਾ ਇੰਨਾ ਥਾਂ ਅੱਧਾ ਅੱਧਾ ਫੁੱਟ ਇਹ ਵੀ ਬਹਿੰਦਾ ਹੀ ਜਾਂਦਾ ਪਿਆ। ਹਾਂ ਅੱਗੇ ਇੱਥੇ ਬਹਿ ਹਟਿਆ, ਜ਼ੋਰ ਲਵਾ ਹਟਿਆ ਟਰੈਕਟਰ ਦਾ। ਬਾਕੀ ਦੇਖਦੇ ਕੋਈ ਨਹੀਂ, ਹੁਣ ਹਿਸਾਬ ਨਾਲ ਹੀ ਲੋਡ ਕਰਨਾ, ਡਬਲ ਨਹੀਂ ਕਰਨੀ ਆ। ਅੱਧੀ ਕੁ ਡਬਲ ਕੀਤੀ ਆ, ਇੰਨੀ ਕੁ ਰਹਿਣ ਦੇਣੀ। ਤੇ ਥੋੜਾ ਜਿਹਾ ਹੋਰ ਪਾ ਕੇ ਬੋਰੀਆਂ ਪਿੱਛੇ ਡਾਲੇ ਦੇ ਬਾਅਦ ਭੇਜ ਦੇਣਾ ਇਹਨੂੰ। ਹੁਣ ਗੇੜਾ ਇੱਕ ਵੱਧ ਲੱਗ ਜੂ, ਕੋਈ ਨਹੀਂ, ਬਾਹਲਾ ਖੌਰੂ ਨਹੀਂ ਪਾਉਣਾ ਕਹਿੰਦੇ ਹੁਣ। ਤੇ ਬਾਕੀ ਆਹ ਥੋੜਾ ਜਿਹਾ ਰਹਿ ਗਿਆ, ਇਹ ਲਦਾ ਕੇ ਭੇਜਦੇ ਆ, ਫਿਰ ਆਪਾਂ ਦੂਜੀ ਲਦਾਉਣੇ ਆ ਇਸ ਤੋਂ ਬਾਅਦ। ਤੇ ਇੱਧਰ ਆਪਾਂ ਰੈਂਪ ਬਣਾ ਲੈਂਦੇ ਉਹਨਾਂ ਚਿਰ, ਥੋੜਾ ਜਿਹਾ ਸੌਖਾ ਚੜ੍ਹ ਜੂਗਾ, ਕਿਉਂਕਿ ਇੱਧਰੋਂ ਵਾਹਵਾ ਵਾ ਸੜਕ ਦੇ ਉੱਚਾ। ਤੇ ਮਾੜਾ ਮੋਟਾ ਮਿੱਟੀ ਲਾ ਦਿੰਦੇ ਆ, ਫਿਰ ਵੇਖਦੇ ਕੀ ਬਣਦਾ। ਹਾਂ ਪਈ ਪਈ। ਤੇ ਹਾਂ ਅੱਗੇ ਇੱਥੇ ਥੋੜੀ ਜਿਹੀ ਮਿੱਟੀ ਲਾਈ ਵੀ ਆ ਰੈਂਪ ਦਾ ਕਰਕੇ, ਬਾਕੀ ਦੇਖਦੇ ਕੋਈ ਨਹੀਂ, ਥੋੜੀ ਹੋਰ ਲਾ ਲੈਂਦੇ ਆ। ਬਣਾਇਆ ਸੀ ਰੈਂਪ ਥੋੜਾ ਜਿਹਾ ਉੱਥੇ ਕੁ, ਬਾਕੀ ਲਵਾ ਕੇ ਜ਼ੋਰ ਇਹਦਾ ਪੂਰਾ। ਇਹਨੂੰ ਕਹਿ ਰੋਕ ਲਾ ਹੁਣ। ਆਲੂ ਡਿੱਗ ਗਿਆ, ਬੋਰੀ ਟੇਢੀ ਹੋ ਗਈ। ਜੋ ਤੇ ਤੂੰ ਉੱਤੇ ਜਾ, ਉਹ ਸ਼ੁਰੂ ਕਰਾ, ਥੱਲੇ ਖੱਤੀ ਵਾਲਾ ਪਾ ਲਿਆ। ਮੈਂ ਕਰਦਾ, ਮੈਂ ਤੁਹਾਨੂੰ ਭਾਜੀ ਇੱਥੇ ਹੀ ਆ। ਆ ਗਏ ਆਪਾਂ ਟਰਾਲੀ ਲੈ ਕੇ, ਇੱਕ ਉਹ ਲੱਥਣ ਡਈ ਅੰਕਲ ਵਾਲੀ, ਤੇ ਟਰਾਲਾ ਗਿਆ ਹੋਇਆ ਲੋਡ ਹੁਣ। ਥੋੜੇ ਜਿਹੇ ਆ ਉਹ 'ਚ ਪੈਣੀਆਂ ਬੋਰੀਆਂ ਜਿਹੜੀਆਂ ਇਹ 'ਚ ਵਧ ਗਈਆਂ ਸੀ, ਆਉਂਦੇ ਹੋਣੇ ਉਹ ਵੀ ਥੋੜੀ ਦੇਰ 'ਚ। ਫੇਰ ਲੱਗੀ ਜਾਂਦਾ ਮਾਂ ਨਾਲ ਨਾਲ ਪਰਾਲੀ ਵੀ ਲਈ ਜਾਂਦੇ ਬੰਦੇ, ਚੱਲੀ ਜਾਂਦਾ ਕੰਮ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।